ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard Tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਇੱਥੇ ਈਟੋਬੀਕੋ ਦੇ ਵਿੱਚ ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ, ਕਿਉਂਕਿ ਇੱਥੇ ਹੋ ਰਿਹਾ ਹੈ ਪੰਜਾਬ ਡੇ ਮੇਲਾ ਐਂਡ ਟਰੱਕ ਸ਼ੋਅ, ਜਿੱਥੇ ਪਿੱਛੇ ਤੁਸੀਂ ਇਕੱਠ ਦੇਖ ਸਕਦੇ ਹੋ ਲੋਕਾਂ ਦਾ। ਕਾਫੀ ਇੱਥੇ ਗਾਇਕ ਵੀ ਪਹੁੰਚੇ ਹੋਏ ਨੇ, ਲੋਕ ਖੂਬ ਆਨੰਦ ਮਾਣ ਰਹੇ ਨੇ। ਆਰਗੇਨਾਈਜ਼ਰਸ ਦੇ ਨਾਲ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਡੇ ਨਾਲ ਪੂਰੀ ਰਿਪੋਰਟ ਸਾਂਝੀ ਕਰਦੇ ਹਾਂ। ਈਟੋਬੀਕੋ ਵਿੱਚ ਬੀਤੇ ਦਿਨੀ ਪੰਜਾਬ ਡੇ ਮੇਲਾ ਐਂਡ ਟਰੱਕ ਸ਼ੋਅ ਕਰਵਾਇਆ ਗਿਆ। ਆਰਕੇ ਐਂਟਰਟੇਨਮੈਂਟ ਅਤੇ ਮਹਿਫਿਲ ਮੀਡੀਆ ਵੱਲੋਂ ਪਿਛਲੇ 36 ਸਾਲਾਂ ਤੋਂ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਉੱਚ ਚੋਟੀ ਦੇ ਕਈ ਕਲਾਕਾਰ ਪਹੁੰਚੇ, ਜਿਨ੍ਹਾਂ ਵੱਲੋਂ ਮੇਲੇ ਵਿੱਚ ਖੂਬ ਰੌਣਕਾਂ ਲਗਾਈਆਂ ਗਈਆਂ। ਵੁੱਡਬਾਈਨ ਮਾਲ ਦੀ ਪਾਰਕਿੰਗ ਵਿੱਚ ਪੰਜਾਬ ਡੇ ਮੇਲਾ ਐਂਡ ਟਰੱਕ ਸ਼ੋਅ ਕਰਵਾਇਆ ਗਿਆ, ਜਿੱਥੇ ਕਿ ਟਰੱਕਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ। ਇਸ ਦੇ ਨਾਲ ਹੀ ਮੇਲੇ ਵਿੱਚ ਆਉਣ ਵਾਲੇ ਲੋਕਾਂ ਲਈ ਕੋਈ ਟਿਕਟ ਨਹੀਂ ਰੱਖੀ ਗਈ ਸੀ। ਹਰ ਸਾਲ ਬਿਲਕੁਲ ਫ੍ਰੀ ਮੇਲਾ ਕਰਵਾਇਆ ਜਾਂਦਾ ਹੈ। ਮੇਲੇ ਦੌਰਾਨ ਲੋਕਾਂ ਦੀ ਸਹੂਲਤ ਲਈ ਵੀ ਸਾਰੇ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਸਨ। ਔਰਤਾਂ ਸਜ ਧਜ ਕੇ ਮੇਲੇ ਵਿੱਚ ਪੰਜਾਬੀ ਪਹਿਰਾਵਾ ਪਾ ਕੇ ਪਹੁੰਚੀਆਂ। ਮੇਲੇ ਵਿੱਚ ਬੱਚਿਆਂ ਦੇ ਵੀ ਕਈ ਤਰ੍ਹਾਂ ਦੇ ਮੁਕਾਬਲੇ ਕਰਵਾਏ ਗਏ। ਬੱਚਿਆਂ ਦੇ ਗਾਇਕੀ ਤੇ ਭੰਗੜੇ ਦੇ ਮੁਕਾਬਲੇ ਹੋਏ, ਜਿਸ ਵਿੱਚ ਪਹਿਲਾ, ਦੂਸਰਾ ਅਤੇ ਤੀਸਰਾ ਇਨਾਮ ਵੀ ਕੱਢਿਆ ਗਿਆ ਅਤੇ ਬੱਚਿਆਂ ਨੂੰ ਟਰੋਫੀ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ। ਇਸ ਮੌਕੇ ਤੇ ਪਾਕਿਸਤਾਨ ਦੇ ਉੱਘੇ ਗਾਇਕ ਹਸਨੈਨ ਅਕਬਰ ਵੀ ਪਹੁੰਚੇ, ਜਿਨ੍ਹਾਂ ਨੇ ਖੂਬ ਰੌਣਕਾਂ ਲਗਾਈਆਂ। ਜ਼ਿਕਰਯੋਗ ਹੈ ਕਿ ਮੇਲੇ ਤੇ ਸਵੇਰ ਤੋਂ ਹੀ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ। ਮੇਲੇ ਵਿੱਚ ਕਈ ਤਰ੍ਹਾਂ ਦੀਆਂ ਸਟਾਲਾਂ ਵੀ ਲਗਾਈਆਂ ਗਈਆਂ, ਜਿੱਥੇ ਲੋਕਾਂ ਨੇ ਖਾਣ ਪੀਣ ਦਾ ਆਨੰਦ ਮਾਣਿਆ ਅਤੇ ਨਾਲ ਹੀ ਔਰਤਾਂ ਨੇ ਸੂਟਾਂ ਦੀ ਖਰੀਦਦਾਰੀ ਵੀ ਕੀਤੀ। ਇਸ ਮੌਕੇ ਤੇ ਸਿੱਖ ਮੋਟਰਸਾਈਕਲ ਕਲੱਬ ਦੇ ਕਈ ਮੈਂਬਰ ਵੀ ਪਹੁੰਚੇ, ਜਿਨ੍ਹਾਂ ਵੱਲੋਂ ਸਟੇਜ ਤੇ ਜਾ ਕੇ ਉੱਘੇ ਗਾਇਕ ਹਸਨੈਨ ਅਕਬਰ ਅਤੇ ਹੋਰਾਂ ਨੂੰ ਸਨਮਾਨ ਚਿੰਨ੍ਹ ਭੇਟ ਕੀਤੇ ਗਏ। ਇਸ ਮੌਕੇ ਤੇ ਮੇਲੇ ਦੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਵਿੱਚੋਂ ਮਹਿਫਿਲ ਮੀਡੀਆ ਦੇ CEO ਸਰਦਾਰ ਜਸਵਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਪਿਛਲੇ 36 ਸਾਲਾਂ ਤੋਂ ਭਾਈਚਾਰੇ ਦੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮੇਲੇ ਨੂੰ ਹਰ ਸਾਲ ਲੋਕਾਂ ਵੱਲੋਂ ਬਹੁਤ ਪਿਆਰ ਦਿੱਤਾ ਜਾਂਦਾ ਹੈ, ਜਿਸ ਕਾਰਨ ਸਾਨੂੰ ਹੋਰ ਸ਼ਕਤੀ ਮਿਲਦੀ ਹੈ। ਇਸ ਦੇ ਨਾਲ ਹੀ ਹੋਰ ਪ੍ਰਬੰਧਕਾਂ ਨੇ ਵੀ ਕੀ ਕਿਹਾ, ਜਾਣਦੇ ਹਾਂ। ਮੇਲੇ ਦੇ ਆਰਗੇਨਾਈਜ਼ਰ ਜਸਵਿੰਦਰ ਖੋਸਾ ਜੀ ਸਾਡੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਤਾਂ ਸਰ, ਮੇਲਾ ਹੋ ਰਿਹਾ ਇੱਥੇ ਅੱਜ, ਕੀ ਕਹਿਣਾ ਚਾਹੋਗੇ? ਇਸ ਮੇਲੇ ਤੇ ਇੰਨੀਆਂ ਰੌਣਕਾਂ ਲੱਗੀਆਂ ਹੋਈਆਂ।
ਇਹ ਜੀ ਪਹਿਲਾਂ ਤਾਂ ਹਮਦਰਦ ਮੀਡੀਆ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਸਾਡਾ 36ਵਾਂ ਮੇਲਾ ਜੀ। ਹਰੇਕ ਸਾਲ ਇਸੇ ਤਰ੍ਹਾਂ ਗੁਰੂ ਮਹਾਰਾਜ ਕਿਰਪਾ ਕਰਦਾ, ਇਸੇ ਤਰ੍ਹਾਂ ਦੋਨੇ ਪੰਜਾਬਾਂ ਦਾ ਮੇਲਾ ਹੁੰਦਾ, ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦਾ, ਦੋਨੇ ਪੰਜਾਬ ਆ ਕੇ ਪੂਰਾ ਆਪਣਾ ਮਨੋਰੰਜਨ ਕਰਦੇ ਆ। ਸਾਡੀ ਮੇਨ ਕੋਸ਼ਿਸ਼ ਇਹ ਹੈ ਕਿ ਸਾਡੀਆਂ ਜਿਹੜੀਆਂ ਆਉਣ ਵਾਲੀ ਰੂਟਸ ਆ, ਸਾਡੇ ਬੱਚੇ ਆ, ਉਹ ਸਾਡੇ ਕਲਚਰ ਨਾਲ ਜੁੜਨ। ਜੇ ਕਲਚਰ ਨਾਲ ਜੁੜਨਗੇ, ਉਹਨਾਂ ਨੂੰ ਆਪਣੇ ਦਾਦੀ ਨਾਨੇ ਨਾਨਿਆਂ ਦੀਆਂ ਤੇ ਪੰਜਾਬ ਦੀਆਂ ਯਾਦਾਂ ਤਾਂ ਹੀ ਤਾਜ਼ੀਆਂ ਰਹਿਣਗੀਆਂ ਜੀ, ਕਿਉਂਕਿ
ਮੇਲਾ ਆਰਗੇਨਾਈਜ਼ ਕਰਨ ਲਈ ਕਿੰਨੀ ਕੁ ਮਿਹਨਤ ਲੱਗਦੀ ਹੈ?
ਬਹੁਤ ਜ਼ਿਆਦਾ ਜੀ। ਤੁਸੀਂ ਦੇਖ ਹੀ ਰਹੇ ਹੋ ਜੀ, ਕਿਉਂਕਿ ਜਿਹੜੇ ਮੇਲੇ ਹੁੰਦੇ ਨੇ, ਟਾਈਮ ਦੀ ਬਹੁਤ ਕਿੱਲਤ ਹੁੰਦੀ ਆ, ਕਲਾਕਾਰ ਜ਼ਿਆਦੇ ਹੁੰਦੇ ਆ, ਸਮਾਂ ਘੱਟ ਹੁੰਦਾ, ਫਿਰ ਸਪਾਂਸਰ ਵਗੈਰਾ ਹੁੰਦੇ ਆ ਜੀ। ਸਪੈਸ਼ਲ ਤੌਰ ਤੇ ਐਡਾ ਵੱਡਾ ਮੇਲਾ ਓਪਨ ਕਰਨ ਵਾਸਤੇ ਬਹੁਤ ਸਾਰੇ ਪਰਮਿਟ, ਬਹੁਤ ਸਾਰੀਆਂ ਸਿਕਿਉਰਿਟੀਜ਼, ਕਾਫੀ ਜ਼ਿਆਦਾ ਐਫਰਟ ਲੱਗਦੀਆਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨ ਸੰਧੂ ਤੇ ਅਸੀਂ ਮਹਿਫਿਲ ਟੀਮ ਦੀ ਟੀਮ ਵਿੱਚ ਹੈਗੇ ਆ। 35 ਸਾਲਾਂ ਤੋਂ ਪੰਜਾਬ ਡੇ ਮੇਲਾ ਇਟੋਬੀਕੋ ਵਿੱਚ ਹੁੰਦਾ ਹੈ, ਜਸਵਿੰਦਰ ਖੋਸਾ ਭਾਜੀ ਵੱਲੋਂ ਕਰਵਾਇਆ ਜਾਂਦਾ ਹੈ ਔਰ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਸਕਦੇ ਹੋ ਕਿ ਮੇਲਾ ਕਿੰਨਾ ਸੋਹਣਾ ਭਰਿਆ ਹੈ। ਜਿਹੜੇ ਆਰਟਿਸਟ ਨੇ ਇੰਡੀਆ ਤੇ ਕੈਨੇਡਾ ਤੋਂ ਆਉਂਦੇ ਨੇ ਔਰ ਜ਼ਬਰਦਸਤ ਪਰਫਾਰਮੈਂਸ ਹੁੰਦੀ ਹੈ। ਆਰਟਿਸਟ ਤੋਂ ਇਲਾਵਾ ਇੱਥੇ ਟਰੱਕ ਸ਼ੋਅ, ਜੀਪ ਸ਼ੋਅ, ਕਬੂਤਰਾਂ ਦੀ ਬਾਜੀ ਤੇ ਸੀਪ ਦੀ ਬਾਜੀ, ਬਹੁਤ ਕੁਝ ਹੋਰ ਚੀਜ਼ਾਂ ਹੁੰਦੀਆਂ ਨੇ। ਜੇ ਤੁਸੀਂ ਇਸ ਸਾਲ ਮਿਸ ਕਰਤਾ ਹੈ ਤੇ ਅਗਲੇ ਸਾਲ ਤੁਸੀਂ ਮਿਸ ਨਹੀਂ ਕਰਨਾ, ਜ਼ਰੂਰ ਮੇਲੇ ਤੇ ਆਣਾ ਹੈ। ਤੇ ਮੇਰੇ ਨਾਲ ਨੇ ਹਰਮਿਲਾਪ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hamdard Tv ਦੇਖ ਰਹੇ ਜਿੰਨੇ ਵੀ ਦਰਸ਼ਕ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ 'ਚ ਬੈਠੇ ਨੇ, ਜੋ ਅਲੱਗ-ਅਲੱਗ ਥਾਵਾਂ ਤੇ ਬੈਠੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਹੜ੍ਹ ਤੋਂ ਪੀੜਤ ਨੇ, ਉਹਨਾਂ ਨਾਲ ਸਾਡੀ ਦੁਆ ਹੈ ਕਿ ਪ੍ਰਮਾਤਮਾ ਵਧੀਆ ਦਿਨ ਦੁਬਾਰਾ ਲੈ ਕੇ ਆਉਣ ਤੇ ਫਿਰ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਮੇਲੇ ਲੱਗਦੇ ਰਹਿਣ। ਔਰ ਇੱਥੇ ਰਿਸਪੈਕਟਡ ਸਾਡੇ ਸਤਿਕਾਰਯੋਗ ਜਸਵਿੰਦਰ ਖੋਸਾ ਜੀ ਮੇਲਾ ਕਰਾਉਂਦੇ ਨੇ, ਬਹੁਤ ਮਹਿਨਾਜ਼ ਹਸਤੀਆਂ ਆਉਂਦੀਆਂ ਨੇ ਤੇ ਮੈਂ ਵੀ ਇੱਥੇ ਪਰਫਾਰਮ ਕਰਨ ਦਾ ਮੌਕਾ ਮਿਲਿਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗਗਨ ਸੰਧੂ ਜੀ ਔਰ ਜਸਵਿੰਦਰ ਖੋਸਾ ਭਾਜੀ, ਅਮਨਦੀਪ ਪੰਨੂ, ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਬੁਲਾ ਕੇ ਇੰਨਾ ਮਾਣ ਸਤਿਕਾਰ ਦੇਣ ਲਈ। Thank you.
Thank you ਜੀ, ਔਰ ਜ਼ਰੂਰ ਤੁਸੀਂ ਅਗਲੇ ਸਾਲ ਆਣਾ ਔਰ ਜਿਹੜੀ ਇਹ ਸਾਰਾ ਕ੍ਰੈਡਿਟ ਜਸਵਿੰਦਰ ਭਾਜੀ, ਖੋਸਾ ਭਾਜੀ ਤੇ ਅਮਨ ਪੰਨੂ ਨੂੰ ਜਾਂਦਾ ਹੈ। ਸੋ ਮਿਲਦੇ ਹਾਂ ਤੁਹਾਨੂੰ ਅਗਲੇ ਸਾਲ।
ਇਸ ਮੇਲੇ ਵਿੱਚ ਉੱਘੇ ਗਾਇਕ ਮੰਗੀ ਮਾਹਲ, ਗੁਰਵਿੰਦਰ ਬਰਾੜ, ਕੋਰਾਲਾ ਮਾਨ, ਰਾਜੂ ਧਾਲੀਵਾਲ ਅਤੇ ਹੋਰ ਵੀ ਕਈ ਕਲਾਕਾਰਾਂ ਵੱਲੋਂ ਗੀਤ ਗਾਏ ਗਏ ਅਤੇ ਦਰਸ਼ਕਾਂ ਦਾ ਮਨ ਮੋਹ ਲਿਆ ਗਿਆ। ਮੇਲੇ ਵਿੱਚ ਰੌਣਕਾਂ ਲਗਾਉਣ ਲਈ ਪਹੁੰਚੇ ਗਾਇਕ, ਗੀਤਕਾਰ ਅਤੇ ਹੋਰ ਕਲਾਕਾਰਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਮੇਲੇ ਦੀ ਬਹੁਤ ਉਡੀਕ ਰਹਿੰਦੀ ਹੈ। ਇਹ ਪੂਰਾ ਪਰਿਵਾਰਕ ਮੇਲਾ ਹੁੰਦਾ ਹੈ ਅਤੇ ਸਾਰੇ ਪ੍ਰਬੰਧ ਬਹੁਤ ਵਧੀਆ ਕੀਤੇ ਜਾਂਦੇ ਹਨ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਮੇਲੇ ਹੁੰਦੇ ਰਹਿਣੇ ਚਾਹੀਦੇ ਹਨ ਤਾਂ ਜੋ ਇੱਥੋਂ ਦੇ ਜੰਮਪਲ ਬੱਚੇ ਵੀ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣ। ਉਹਨਾਂ ਕਿਹਾ ਕਿ ਹੁਣ ਪੰਜਾਬ ਵਿੱਚ ਇਹ ਸਭ ਚੀਜ਼ਾਂ ਬਹੁਤ ਘਟਦੀਆਂ ਜਾ ਰਹੀਆਂ ਹਨ ਅਤੇ ਕੈਨੇਡਾ ਦੇ ਵਿੱਚ ਵੱਧਦੀਆਂ ਜਾ ਰਹੀਆਂ ਹਨ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਮੰਗੀ ਮਾਹਲ। Hamdard Tv ਵਾਲੇ ਅੱਜ ਪਹੁੰਚੇ ਨੇ, ਬੜੀ ਖੁਸ਼ੀ ਹੋਈ ਹੈ ਜੀ। ਪੰਜਾਬ ਦੇ ਮੇਲੇ ਤੇ ਰੌਣਕਾਂ ਲੱਗੀਆਂ ਨੇ ਪੰਜਾਬੀਆਂ ਦੀਆਂ। ਸੋ ਪੰਜਾਬ ਸਾਡਾ ਜਿੰਦਾਬਾਦ ਰਵੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ Hamdard Tv ਤੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜਿੰਨੇ ਵੀ ਮੇਰੇ ਦੋਸਤ Hamdard Tv ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਬੰਨਿਓ, ਜਾਣੀ ਤੁਹਾਡੇ ਆਪਣੇ ਰਾਜੂ ਧਾਲੀਵਾਲ ਬੰਨਿਓ ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਅੱਜ ਮੇਲਾ ਹੋ ਰਿਹਾ ਇੱਥੇ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਤੁਸੀਂ ਪਰਫਾਰਮ ਕਰਕੇ ਆਏ ਹੋ, ਕਿਵੇਂ ਦੀ ਐਨਰਜੀ ਸੀਗੀ?
ਜੀ ਬਹੁਤ ਵਧੀਆ ਜੀ, ਸਾਡੇ ਭਰਾਵਾਂ ਦਾ ਬਹੁਤ ਸਾਥ ਮਿਲਿਆ। ਸੋ ਪਿਛਲੇ 30-35 ਸਾਲਾਂ ਤੋਂ ਮੇਲਾ ਹੋ ਰਿਹਾ ਜੀ। ਹਾਂ, ਸਾਡੇ ਭਾਜੀ ਜਸਵਿੰਦਰ ਖੋਸਾ ਜੀ, ਮੈਡਮ ਅਮਨ ਪੰਨੂ ਜੀ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਇੱਥੇ ਕੈਨੇਡਾ ਦੀ ਧਰਤੀ ਤੇ ਗਾਉਣ ਦਾ ਮੌਕਾ ਮਿਲਿਆ ਜੀ। ਸੋ ਇਹਨਾਂ ਨੇ ਸਾਨੂੰ ਇੱਥੇ ਕੈਨੇਡਾ ਸੱਦਿਆ ਜੀ। ਜੀ ਜੀ।
ਤੇ ਇੱਥੇ ਜਿਵੇਂ ਪਰਫਾਰਮ ਕੀਤਾ ਤਾਂ ਤੁਹਾਨੂੰ ਐਂ ਲੱਗਿਆ ਜਿਵੇਂ ਪੰਜਾਬ ਦੇ ਵਿੱਚ ਹੀ ਤੁਸੀਂ ਪਰਫਾਰਮ ਕਰ ਰਹੇ ਹੋ, ਇੰਨੇ ਪੰਜਾਬੀ ਪਹੁੰਚੇ ਹੋਏ ਨੇ ਇੱਥੇ?
ਬਿਲਕੁਲ ਜੀ, ਸਾਨੂੰ ਲੱਗ ਹੀ ਨਹੀਂ ਰਿਹਾ ਜੀ ਵੀ ਅਸੀਂ ਕਿਤੇ, ਮਤਲਬ ਜੇ ਕਹਿੰਦੇ ਵੀ ਆਪਣਾ ਦੇਸ਼ ਛੱਡ ਕੇ ਆਏ ਆ, ਸਾਨੂੰ ਇਹ ਲੱਗਦਾ ਵੀ ਇਹ ਵੀ ਸਾਡਾ ਦੇਸ਼ ਹੀ, ਇਹ ਵੀ ਸਾਡੀ ਧਰਤੀ ਆ, ਕਿਉਂਕਿ ਜਿੱਧਰ ਆਪਾਂ ਦੇਖੀਏ ਪੰਜਾਬੀ ਪੰਜਾਬੀ ਖੜੇ ਆ ਜੀ। ਜਦੋਂ ਆਪਾਂ ਬਰਾਂਪਟਨ ਸ਼ਹਿਰ ਜਾਂ ਮਿਸੀਸਾਗਾ ਵੀ ਜਾਂਦੇ ਹਾਂ, ਉੱਥੇ ਹੀ ਪੰਜਾਬੀ ਮਿਲਦੇ ਜੀ ਹਰ ਜਗ੍ਹਾ ਤੇ।
ਤੇ ਇਹੋ ਜਿਹੇ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਣਾ ਚਾਹੀਦਾ ਆ।
ਜੀ ਬਿਲਕੁਲ ਜੀ, ਕਿਉਂਕਿ ਇਹ ਸਾਡਾ ਕਲਚਰ ਆ ਜੀ, ਇਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਤੇ ਤਾਂ ਜੋ ਸਾਡੇ ਬੱਚਿਆਂ ਨੂੰ ਸਾਡਾ ਕਲਚਰ ਪਤਾ ਲੱਗੇ ਜੀ। ਜੀ ਇੱਕ ਭੈਣ ਮੈਂ ਗੀਤ ਸੁਣਾਉਣਾ ਚਾਹੁੰਦਾ ਜੀ ਮੇਰਾ ਸਰਦਾਰੀ।
ਵੇ ਕਦੇ ਤੂੰ ਕੈਨੇਡਾ ਕਦੇ ਹੁੰਨਾ ਏ ਪੰਜਾਬ ਵੇ, ਐਡਾ ਵੱਡਾ ਤੇਰਾ ਕਿਹੜਾ ਚੱਲਦਾ ਵਪਾਰ ਵੇ। ਦਿਲ ਕਰੇ ਸੋਨੇ ਦੀਆਂ ਝਾਂਜਰਾਂ ਮੈਂ ਪਾਵਾਂ, ਕਹਿਣ ਲੱਗੀ ਸੋਚਾਂ ਸੋ ਬਾਰੀ ਮੁੰਡਿਆ। ਜੱਟੀ ਦੀ ਤਮੰਨਾ ਜੇ ਤੂੰ ਪੂਰੀ ਕਰ ਦੇ, ਫੇਰ ਤੇਰੀ ਮੰਨਾਂ ਸਰਦਾਰੀ ਮੁੰਡਿਆ। ਹੋ ਲਾਡਾਂ ਨਾਲ ਬਾਪੂ ਜੀ ਨੇ ਸਾਨੂੰ ਬਿੱਲੋ ਪਾਲਿਆ, ਮੋੜਾਂ ਉੱਤੇ ਖੜ ਕੇ ਨੀ ਟਾਈਮ ਅਸੀਂ ਗਾਲਿਆ। ਜਾਣਦਾ ਵਰਲਡ ਸਾਡੇ ਕਾਰੋਬਾਰ ਨੂੰ, ਚੱਲਦੀ ਆ ਤਾਂ ਹੀ ਸਰਦਾਰੀ ਬੱਲੀਏ। ਸੋਨੇ ਸੂਨੇ ਵਾਲੀ ਗੱਲ ਕੀ ਕਰਦੀ ਜੱਟ, ਹੀਰੇ ਚ ਜੜਾ ਦੂ ਤੈਨੂੰ ਸਾਰੀ ਬੱਲੀਏ। ਸੋ ਇਹਨਾਂ ਤੇ ਲਿਖਿਆ ਜੀ, ਜਿਹੜੇ 6 ਮਹੀਨੇ ਕੈਨੇਡਾ 6 ਮਹੀਨੇ ਪੰਜਾਬ ਸਾਡੇ ਭਰਾ ਆਉਣਾ ਜਾਣਾ ਰਹਿੰਦਾ, ਉਹਨਾਂ ਦੀ ਲਾਈਫ ਤੇ ਲਿਖਿਆ ਜੀ ਗਾਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣਾ ਗੀਤ ਗਾਇਆ ਤੁਸੀਂ। ਸਰ, ਤੁਸੀਂ ਕੀ ਕਹਿਣਾ ਚਾਹੋਗੇ ਮੇਲੇ ਬਾਰੇ ਅੱਜ ਦੇ?
ਸਤਿ ਸ਼੍ਰੀ ਅਕਾਲ ਜੀ। ਮੇਲੇ ਦੀ ਤਾਂ ਰੌਣਕ ਤੁਸੀਂ ਦੇਖ ਹੀ ਰਹੇ ਹੋ ਵੀ ਬਹੁਤ ਹੁੰਮ ਹੁਮਾ ਕੇ ਲੋਕ ਪਹੁੰਚੇ ਨੇ, ਤੇ ਇਹ ਧੰਨਵਾਦ ਆ ਜਸਵਿੰਦਰ ਖੋਸਾ ਭਾਜੀ ਦਾ, ਜਿਨ੍ਹਾਂ ਨੇ ਮੇਰੀ ਉਮਰ ਤੋਂ ਵੀ ਵੱਧ ਉਹਨਾਂ ਨੂੰ ਸਾਲ ਹੋ ਗਏ ਇਹ ਮੇਲਾ ਕਰਵਾਉਂਦਿਆਂ ਨੂੰ, ਤੇ ਲੋਕ ਇਦਾਂ ਹੀ ਜੁੜਦੇ ਨੇ ਹਰ ਵਾਰੀ। ਤੇ ਮੈਂ ਜ਼ਿਆਦਾ ਸਮਾਂ ਤੁਹਾਡਾ ਨਹੀਂ ਲਵਾਂਗਾ, ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਪੰਜਾਬ ਦੇ ਹਾਲਾਤ ਅੱਜ ਕੱਲ੍ਹ ਚੱਲ ਰਹੇ ਨੇ, ਸੋ ਤੁਹਾਡੇ ਜ਼ਰੀਏ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਜਿੰਨਾ ਵੀ ਆਪਾਂ ਤਿਲ ਫੁੱਲ ਜੋ ਵੀ ਆਪਾਂ ਸਹਿਯੋਗ ਪਾ ਸਕੀਏ, ਆਪਾਂ ਜ਼ਰੂਰ ਲੋਕਾਂ ਦੇ ਨਾਲ ਖੜੀਏ। ਤੇ ਮੇਰਾ ਗਾਣਾ ਅਸੀਂ ਰਿਲੀਜ਼ ਕਰ ਰਹੇ ਹਾਂ ਪੰਜਾਬ ਦੇ ਵਾਸਤੇ, ਉਹਦੀਆਂ ਚੰਦ ਲਾਈਨਾਂ ਮੈਂ ਤੁਹਾਨੂੰ ਸੁਣਾਉਣੀ ਚਾਹੂੰਗਾ। ਹੋ ਕੀ ਡੋਬੇ ਕੀ ਸੋਕੇ ਸਾਰੇ ਦੇਖੇ ਨੇ, ਹੋ ਕੀ ਡੋਬੇ ਕੀ ਸੋਕੇ ਸਾਰੇ ਦੇਖੇ ਨੇ, ਹੋ ਸਾਨੂੰ ਦੱਸ ਕੀ ਭੁੱਲਿਆ ਦਿਨ ਸਭ ਚੇਤੇ ਨੇ। ਹੋ ਕਿੰਨੀ ਵਾਰੀ ਪਰਖਿਆ ਖੋਰੇ ਸਮਿਆਂ ਨੇ, ਹੋ ਪਰ ਬੁੱਲੀਆਂ ਚੋਂ ਹੱਸ ਕੇ ਇੱਕੋ ਜਵਾਬ ਮਿਲੂ ਕਿ ਜਦ ਵੀ ਸੱਜਣਾ ਹਾਲ ਚਾਲ ਤੂੰ ਪੁੱਛੇਗਾ, ਕਿ ਚੜ੍ਹਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ। ਆ ਚੜ੍ਹਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ। ਸੋ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਸਾਰੇ ਅਰਦਾਸ ਕਰੀਏ, ਤੇ ਬਸ ਇਹੀ ਮੈਂ ਕਹਿਣਾ ਚਾਹੁੰਦਾ ਜੀ। Thank you so much, thank you ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਭ ਤੋਂ ਪਹਿਲਾਂ ਮੈਂ Hamdard Tv ਵਾਲਿਆਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜੇ ਟੋਰਾਂਟੋ 'ਚ ਪਹੁੰਚੇ ਆ। ਸੋ ਮੇਰਾ ਜੀ ਗੀਤ ਆਇਆ ਹੁਣੇ, ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਚੱਲਦੇ ਪਏ ਆ ਉਹਨਾਂ ਤੇ ਆ, ਉਹਦੇ ਦੋ ਕੁ ਬੋਲ ਮੈਂ ਤੁਹਾਨੂੰ ਸੁਣਾਉਣ ਲੱਗਾ। ਨਾ ਆਈਆਂ ਕੰਮ ਕਿਤਾਬਾਂ ਨੀ, ਨਾ ਚੱਲੇ ਕਾਰੋਬਾਰ ਕੁੜੇ, ਸਾਨੂੰ ਪੁੱਛਦਾ ਕੌਣ ਆ ਦੱਬਿਆਂ ਨੂੰ, ਸਾਨੂੰ ਦੱਬਦਾ ਏ ਸੰਸਾਰ ਕੁੜੇ। ਕਿਸਮਤ ਵੀ ਹਾਰਾਂ ਵਿੱਚ ਹੀ, ਕਿਸਮਤ ਵੀ ਹਾਰਾਂ ਵਿੱਚ ਹੀ ਇਹ ਰੰਗੀ ਜਾਂਦੀ ਐ ਹੈ ਜੂਨ ਜੱਟ ਦੀ। 13ਵੇਂ ਮਹੀਨੇ ਵਿੱਚ ਹੀ ਸਾਰੀ ਲੰਘੀ ਜਾਂਦੀ ਐ ਹੈ ਜੂਨ ਜੱਟ ਦੀ। ਸੋ ਮੇਰਾ ਨਵਾਂ ਨਵਾਂ ਗੀਤ ਰਿਲੀਜ਼ ਹੋਇਆ, ਸੋ ਮੈਂ ਸਾਰਿਆਂ ਨੂੰ ਚਾਹਾਂਗਾ ਵੀ ਜ਼ਰੂਰ Facebook ਤੇ YouTube ਤੇ ਜਾ ਕੇ ਸਾਰੇ ਸੁਣੋ। ਹਾਂਜੀ।
ਤੇ ਸਰ, ਜੋ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਦੀ ਗਾਇਕੀ ਦੇ ਵਿੱਚ ਆਉਣਾ ਚਾਹੁੰਦੀ ਹੈ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਇਹੀ ਸੁਨੇਹਾ ਮੇਰੇ ਵੱਲੋਂ ਵੀ ਚੰਗੀ ਤਰ੍ਹਾਂ ਸਿੱਖ ਕੇ ਆਓ ਅੱਗੇ, ਕਿਉਂਕਿ ਸਿੱਖਿਆ ਹੋਇਆ ਬੰਦਾ ਕਿਤੇ ਨਾ ਕਿਤੇ ਆਪਾਂ ਰਾਈਜ਼ ਕਰਦਾ। ਮਤਲਬ ਸਟੇਜ 'ਤੇ ਨੌਲੇਜ ਜ਼ਰੂਰ ਹੋਣੀ ਚਾਹੀਦੀ ਹੈ ਜੇ ਆਪਾਂ ਸਟੇਜ 'ਤੇ ਗਾਉਣਾ ਤਾਂ।
ਮੇਲਾ ਦੇਖਣ ਪਹੁੰਚੇ ਦਰਸ਼ਕਾਂ, ਹੋਰ ਵੀ ਕਈ ਖਾਸ ਮਹਿਮਾਨਾਂ ਨੇ ਹਮਦਰਦ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇਸ ਮੇਲੇ ਵਿੱਚ ਪਹੁੰਚ ਕੇ ਉਹ ਖੂਬ ਆਨੰਦ ਲੈ ਰਹੇ ਹਨ। ਉਹਨਾਂ ਮੇਲੇ ਦੇ ਪ੍ਰਬੰਧਕਾਂ ਦਾ ਹਰ ਸਾਲ ਇੰਨਾ ਸੋਹਣਾ ਮੇਲਾ ਕਰਵਾਉਣ ਲਈ ਤਹਿ ਦਿਲੋਂ ਧੰਨਵਾਦ ਕੀਤਾ।
ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ, ਤੇ ਅੱਜ ਖਾਸ ਕਰਕੇ ਮੈਂ ਧੰਨਵਾਦ ਕਰੂੰਗਾ Hamdard Tv ਦਾ ਤੇ ਜ਼ਿੰਦਾਬਾਦ ਟੀਵੀ ਰੇਡੀਓ ਵੀ ਅਸੀਂ ਤੁਹਾਡਾ welcome ਕਰਦੇ। ਤੇ ਅੱਜ ਖਾਸ ਪੰਜਾਬ ਡੇ ਮੇਲਾ, ਤੁਹਾਡਾ ਤੇ ਸਾਡਾ ਆਪਣਾ ਪੰਜਾਬ ਡੇ ਮੇਲਾ ਆ ਤੇ ਆਪਾਂ ਸਾਰਿਆਂ ਨੇ ਰੌਣਕਾਂ ਲਾਈਆਂ ਹੋਈਆਂ ਆ। ਤੇ ਪਹਿਲਾਂ ਤਾਂ ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਮੰਗਾ ਭਾਜੀ, ਮੰਗਾ ਭਾਜੀ।
ਬਿਲਕੁਲ ਜੀ, ਆਪਾਂ ਸਾਰਿਆਂ ਨੂੰ ਆਪਣੇ ਪੂਰੀ ਸਮੁੱਚੀ ਟੀਮ ਵੱਲੋਂ ਖੋਸਾ ਭਾਜੀ ਨੂੰ ਪੰਜਾਬ ਡੇ ਦੀਆਂ ਬਹੁਤ ਬਹੁਤ ਜਿਹੜੀਆਂ ਮੁਬਾਰਕਾਂ। ਸੋ ਪੰਜਾਬ ਡੇ ਵੈਸੇ ਮੇਲੇ ਕਰਾਉਣੇ ਜਿਹੜੇ ਆ ਨਾ, ਇਹ ਕੋਈ ਸੌਖੇ ਕੰਮ ਨਹੀਂ ਆ, ਪਰ ਖੋਸਾ ਸਾਹਿਬ ਨਿਰੰਤਰ ਲਗਾਤਾਰ ਜਿਹੜਾ ਆ ਜੀ ਉਹ ਇਹ ਮੇਲੇ ਜਿਹੜੇ ਆ ਉਹ ਕਰਵਾ ਰਹੇ ਆ। ਸੋ ਬਿਨਾਂ ਕਿਸੇ ਰੋਕ ਟੋਕ ਤੋਂ। ਤੁਸੀਂ ਦੇਖੋ ਮੌਸਮ ਕਿੰਨਾ ਵਧੀਆ ਆ, ਮੌਸਮ ਦੇ ਨਾਲ ਨਾਲ ਕਲਾਕਾਰ ਵੀ ਪੂਰਾ ਜਿਹੜਾ ਇਸ ਵੇਲੇ ਪੂਰਾ ਜਿਹੜਾ ਵਧੀਆ ਸਟੇਜ ਦੇ ਉੱਤੇ ਪਰਫਾਰਮ ਕਰ ਰਹੇ ਆ। ਸੋ ਆਓ, ਜੇ ਤੁਸੀਂ ਘਰ 'ਚ ਅਜੇ ਬੈਠੇ ਆ, 3-4 ਘੰਟੇ ਪ੍ਰੋਗਰਾਮ ਅਜੇ ਚੱਲਣਾ ਆ, ਸੋ ਨਿਕਲੋ ਘਰਾਂ ਦੇ ਵਿੱਚੋਂ, ਵਧੀਆ ਮੇਲੇ ਦਾ ਜਿਹੜਾ ਆ ਜੀ ਲੁਤਫ ਉਠਾਓ। ਤੁਸੀਂ ਹਰ ਤਰੀਕੇ ਦਾ ਰੰਗ ਜਿਹੜਾ ਆ ਪੰਜਾਬ ਦੇ ਮੇਲੇ ਦੇ ਉੱਤੇ ਮਾਣਦੇ ਆ ਤੇ ਹਰੇਕ ਰੰਗ ਨੂੰ ਮਾਣੋ। ਆਓ ਰਲ ਮਿਲ ਕੇ ਪੰਜਾਬ ਦੇ ਮੇਲੇ ਨੂੰ ਹੋਰ ਵੀ ਕਾਮਯਾਬ ਕਰੀਏ।
Hamdard Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ, welcome ਜੀਆਂ ਨੂੰ। ਵੈਸੇ ਸਾਰਿਆਂ ਨੇ ਆਪਾਂ ਜਿੱਥੇ ਕਵਰੇਜ ਕੀਤਾ ਪੰਜਾਬ ਦੇ ਮੇਲੇ ਦੀ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਨਾਰਥ ਅਮਰੀਕਾ ਦਾ ਇੱਕੋ ਇੱਕ ਮੇਲਾ ਆ ਜਿਹਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰੇਕ ਤਰ੍ਹਾਂ ਦਾ, ਕੱਲਾ ਗਾਇਕੀ ਦੇ ਨਾਲ ਨਾਲ ਜਿੱਥੇ ਬੀਬੀਆਂ ਦਾ ਤੀਆਂ ਦਾ ਪ੍ਰੋਗਰਾਮ ਕਰਵਾਇਆ ਗਿਆ, ਮੇਲਾ ਪੰਜਾਬਣਾਂ ਦਾ, ਤੇ ਖਾਸ ਤੌਰ ਤੇ ਤਾਸ਼ ਦੇ ਮੁਕਾਬਲੇ ਹੋਏ ਆ। ਉਧਰ ਰਾਈਟ ਸਾਈਡ ਤੇ ਤੁਸੀਂ ਦੇਖ ਰਹੇ ਹੋ ਜੀਪਾਂ, ਟਰੈਕਟਰ, ਇਸੇ ਤਰ੍ਹਾਂ ਦੇ ਜਿਹੜੇ ਮੇਲੇ ਆ ਲੱਗਣੇ ਚਾਹੀਦੇ ਆ। ਪਰ ਪਤਾ ਨਹੀਂ ਕਾਹਤੋਂ ਅਸੀਂ ਦਿਨ ਬਾਏ ਦਿਨ ਘਟਦੇ ਜਾ ਰਹੇ ਹਾਂ। ਜਿੰਨੀ ਸਾਡੀ ਇੰਡੀਅਨ ਪੰਜਾਬੀਆਂ ਦੀ ਵਸੋਂ ਵੱਧਦੀ ਜਾ ਰਹੀ ਆ, ਸਾਨੂੰ ਇਹੋ ਜਿਹੇ ਮੇਲਿਆਂ ਦੇ ਵਿੱਚ ਸਪੋਰਟ ਜਿਹੜੀ ਕਰਨੀ ਚਾਹੀਦੀ ਆ, ਚਾਹੇ ਬਿਜ਼ਨਸਮੈਨ ਆ, ਚਾਹੇ ਅਸੀਂ ਐਜ ਏ ਆਡੀਅੰਸ ਦੇ ਤੌਰ ਤੇ ਵਿਜ਼ਿਟ ਕਰਦੇ ਆ। ਮੇਲਾ ਮੇਲੀਆਂ ਦਾ ਇੱਕ ਦੂਸਰੇ ਨਾਲ ਮਿਲਾਪ ਹੁੰਦਾ। ਕਈ ਵਾਰੀ ਜਦੋਂ ਕੋਈ ਵਿਸ਼ੇਸ਼ ਆਪਾਂ ਪ੍ਰੋਗਰਾਮ ਉਲੀਕਦੇ ਆ, ਉਦੋਂ ਸੱਦੇ ਜਿੰਨੇ ਕੁ ਇਨਵਾਈਟਡ ਕੀਤੇ ਹੁੰਦੇ ਉਹੀ ਆਉਂਦੇ ਆ, ਪਰ ਇੱਥੇ ਪਤਾ ਨਹੀਂ ਕਿਸੇ ਨੂੰ 5 ਸਾਲਾਂ ਬਾਅਦ ਮਿਲਣਾ, ਕਿਸੇ ਨੂੰ ਸਾਲ ਬਾਅਦ।
ਸੋਢੀ ਬਾਈ, ਇਹ ਗੱਲ ਮੈਂ ਬਿਲਕੁਲ ਸਹਿਮਤ ਹਾਂ, ਖਾਸ ਕਰਕੇ ਅੱਜ ਜਿੰਨੇ ਤੁਸੀਂ ਲਾਈਵ ਦੇਖਦੇ ਨਾ, ਅੱਜ ਮੈਨੂੰ ਵੀ ਬੜਾ ਕਦੋਂ 5-6 ਸਾਲਾਂ ਬਾਅਦ ਇੱਕ ਸੱਜਣ ਮਿੱਤਰ ਮਿਲਿਆ, ਕਹਿੰਦਾ ਮੇਜਰ ਬਾਈ ਅਲੋਪ ਹੀ ਹੋ ਗਏ। ਮੈਂ ਕਿਹਾ ਅੱਜ ਤਾਂ ਰਹਿੰਦੇ ਆਕਾਸ਼ਵਾਣੀ ਵਿੱਚ ਆ, ਪਰ ਤੁਸੀਂ ਸਾਡੇ ਦਿਲਾਂ 'ਚ ਵਸਦੇ ਆ। ਤੇ ਅੱਜ ਖਾਸ ਕਰਕੇ ਸਪੈਸ਼ਲੀ ਪੰਜਾਬ ਡੇ ਖਾਸ ਆਪਣਾ ਮੇਲਾ, ਜਸਵਿੰਦਰ ਖੋਸੇ ਭਾਈ ਦਾ ਵੀ ਧੰਨਵਾਦ ਆ। ਆਪਾਂ ਸਾਰਿਆਂ ਦੀ ਇੱਕ ਟੀਮ ਆ।
ਔਰ ਜਿੰਨੇ ਵੀ ਸਾਡੇ ਦਰਸ਼ਕ ਇੱਥੇ ਪਹੁੰਚੇ ਆ, ਭਿੰਡਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਸੋਢੀ ਭਾ, ਮੇਲੇ ਦਾ ਪੂਰਾ ਮਾਹੌਲ ਹੈ, ਜਲੇਬੀਆਂ ਨਿਕਲ ਰਹੀਆਂ, ਆਹ ਨਜ਼ਾਰਾ ਆਇਆ ਵਾ, ਪੂਰਾ ਨਜ਼ਾਰਾ ਬਾਈ ਜੀ।
ਗਰਮਾ ਗਰਮ ਜਲੇਬੀ, ਜੇ ਬਾਈ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਈ, ਬਹੁਤ ਵਧੀਆ ਇੰਜੋਏ ਕਰ ਰਹੇ ਸਾਰਾ ਪੰਜਾਬ ਦੇ ਮੇਲਾ, ਸਾਰੀ ਦੁਨੀਆ, ਬਹੁਤ ਦੁਨੀਆ ਇਕੱਠੀ ਹੋਈ ਤੇ ਵਧੀਆ ਸਾਰਾ ਬਹੁਤ ਇੰਜੋਏ ਕਰ ਰਹੇ। Thank you.
Thank you ਬਾਈ। ਸੁੱਖ ਬਾਈ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਵੇਂ ਸਾਰਿਆਂ ਨੇ ਵੈਸੇ ਬਹੁਤ ਵਧੀਆ ਕਵਰ ਕਰਤਾ ਸੋਢੀ ਭਾਜੀ, ਵੀ ਇਹੋ ਜਿਹਾ ਮੇਲਾ ਮੇਰਾ ਖਿਆਲ ਆ ਪੰਜਾਬ ਤੋਂ ਬਾਹਰ ਜੇ ਹੋਊਗਾ ਤਾਂ ਖੋਸੇ ਭਾਈ ਦਾ ਮੇਲਾ।
ਹਾਏ ਹਾਏ
ਜਿਵੇਂ ਤੁਸੀਂ ਦੱਸਿਆ, ਜੀਪਾਂ, ਟਰੈਕਟਰ, ਮੋਟਰਸਾਈਕਲ ਤੇ ਮੇਰਾ ਖਿਆਲ ਕਬੂਤਰਬਾਜੀ ਵੀ ਹੋਈ ਆ
ਹਾਏ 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 ਹਾਏ
ਹਾਂ, ਕਬੂਤਰਬਾਜੀ
ਤੇ ਤਾਸ਼ ਉਹ ਅਸੀਂ ਮਿਸ ਕਰ ਗਏ, ਪਰ ਮੈਨੂੰ ਐਂ ਲੱਗ ਰਿਹਾ ਜਿਵੇਂ ਅੱਜ ਮੈਂ ਛਪਾਰ ਦੇ ਮੇਲੇ ਤੇ ਫਿਰ ਰਿਹਾ ਵਾਂ।
ਜੀ। ਕੀ ਬਾਤ, ਕੀ ਬਾਤ ਹੈ।
ਤੇ ਬਹੁਤ ਵਧੀਆ ਮੇਲਾ ਜੀ। ਇੱਕ ਵਾਰੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਤੇ ਇਸ ਤਰ੍ਹਾਂ ਜਿਵੇਂ ਤੁਸੀਂ ਕਿਹਾ, ਇਹ ਮੇਲੇ ਲੱਗਣੇ ਚਾਹੀਦੇ ਆ ਜੀ।
ਜੀ ਜੀ,
ਤੇ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ, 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 ਧੰਨਵਾਦ। ਸਾਡੇ ਨਾਲ ਖਾਸ ਕਰ ਧਾਰੀਵਾਲ ਸਾਹਿਬ ਵੀ ਜੁੜੇ ਹੋਏ ਆ ਤੇ ਇਹ ਵੀ ਬੜੀ ਬੁਲੰਦ ਆਵਾਜ਼ ਆ, ਇਹਨਾਂ ਦਾ ਵੀ ਆਪਾਂ welcome ਕਰਨਾ। ਧਾਰੀਵਾਲ ਬਾਈ,
ਜੀ, ਸਭ ਤੋਂ ਪਹਿਲਾਂ ਤਾਂ ਮੇਜਰ ਸਾਹਿਬ ਤੁਹਾਡਾ ਬਹੁਤ ਬਹੁਤ ਦਿਲੋਂ thanks ਜੀ। ਸੋ Hamdard Tv ਦੇਖਦੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਇੱਕ ਗਰਮ ਮਾਹੌਲ ਜਿਹੜਾ ਗਾਣਾ ਸੁਣਾਉਂਦੇ ਆ ਜੀ।
ਮੈਂ ਕਹਿੰਦਾ ਆਉਣ ਦੋ ਦੋ ਸਦਰਾਂ।
ਲਓ ਜੀ, ਕਹਿੰਦੇ ਹੁੰਦੇ ਆ ਵੀ ਧੌਣਾਂ 'ਚ ਕੀਲੇ ਕੱਢਣ ਵਾਲਾ ਆਪਾਂ ਗਾਣਾ ਸੁਣਾਉਂਦੇ ਆ ਵੀ ਉਹ ਮੇਰਾ ਨਵਾਂ ਆ ਰਿਹਾ, ਰਿਕਾਰਡ ਕਰਾ ਰਹੇ ਆ। ਹੱਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਇਹ ਨੀ ਗੱਭਰੂ ਨੇ ਕੱਢਣੇ, ਹੱਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਇਹ ਨੀ ਜੱਟ ਨੇ ਆ ਕੱਢਣੇ, ਜਿਹੜੇ ਸਾਲੇ ਕਰਦੇ ਨੇ ਟਿੱਚਰਾਂ ਨੀ ਸਾਰੇ ਹੁਣ ਪਿੱਛੇ ਛੱਡਣੇ।
ਆਹ
ਹੱਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਇਹ ਨੀ ਗੱਭਰੂ ਨੇ ਕੱਢਣੇ, ਹੱਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਇਹ ਨੀ ਜੱਟ ਨੇ ਆ ਕੱਢਣੇ।
ਕੀ ਬਾਤਾਂ,
ਲਓ ਜੀ, ਆਂਤਰਾ ਵੀ ਇਹਦਾ ਆਉਣ ਦੀ ਹੈ ਜੀ। ਉਹ ਸੁੱਖ ਨਾ ਬਾਬੇ ਦੀ ਕੰਮ ਲੋਟ ਬੱਲੀਏ, ਅਮਨ ਪੰਨੂ ਸਾਡੀ ਕਰਦੀ ਸਪੋਰਟ ਬੱਲੀਏ।
ਆਹਾ ਹਾਏ ਹਾਏ ਹਾਏ,
ਉਹ ਸੁੱਖ ਨਾ ਬਾਬੇ ਦੀ ਕੰਮ ਲੋਟ ਬੱਲੀਏ, ਖੋਸਾ ਬਾਈ ਫੁੱਲ ਕਰਦਾ ਸਪੋਰਟ ਬੱਲੀਏ। ਉਹ ਰਾਜੂ ਧਾਲੀਵਾਲ ਨੇ ਨੀ ਵਿੱਚ ਨੀ ਵਿਦੇਸ਼ਾਂ ਹੁਣ ਝੰਡੇ ਕੱਢਣੇ।
ਕੀ ਬਾਤਾਂ,
ਉਹ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਇਹ ਨੀ ਗੱਭਰੂ ਨੇ ਕੱਢਣੇ, ਉਹ ਬੜਿਆਂ ਦੀ ਧੌਣ ਵਿੱਚੋਂ ਕੀਲੇ ਜੱਟੀ ਇਹ ਨੀ ਜੱਟ ਨੇ ਆ ਕੱਢਣੇ।
ਕੀ ਬਾਤ,
ਸੋ ਸਤਿ ਸ਼੍ਰੀ ਅਕਾਲ ਜੀ।
ਕੱਢ ਦਿੱਤੇ ਆ, ਕੱਢ ਦਿੱਤੇ ਆ, ਕੱਢ ਦਿੱਤੇ ਆ। ਤੇ ਖਾਸ ਕਰਕੇ ਜਿੱਥੇ ਆ ਦੇਖੋ ਰੌਣਕਾਂ ਪੂਰੀਆਂ ਜੋਰਾਂ ਸ਼ੋਰਾਂ ਲੱਗੀਆਂ ਹੋਈਆਂ ਆ ਤੇ ਰਹਿਬ ਸਾਡਾ ਸਟਾਰ ਭਰਾ।
ਹਾਂਜੀ, Hamdard Tv ਦੇ ਮਾਧਿਅਮ ਤੋਂ ਸਾਡਾ ਟੋਰਾਂਟੋ ਦਾ ਬਿਗੇਸਟ ਸ਼ੋਅ, ਬਿਗੇਸਟ ਮੇਲਾ ਦੇਖਦੇ ਹੋਏ ਸਾਰੇ ਆਪਣੇ ਪੰਜਾਬੀ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਜੀ ਆਇਆਂ ਨੂੰ। ਖੋਸਾ ਬਾਈ ਜਿੰਦਾਬਾਦ, ਜਿਨ੍ਹਾਂ ਦੇ ਸਦਕਾ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪੂਰਾ ਭਰਿਆ ਪਿਆ ਆ। ਦਰਸ਼ਕ ਵਹੀਰਾਂ ਘੱਤ ਘੱਤ ਕੇ ਇੱਥੇ ਆ ਰਹੇ ਆ, ਪੂਰੀਆਂ ਰੌਣਕ ਮੇਲਾ ਲੱਗੀਆਂ ਆ, ਜੀਪਾਂ ਸਜੀਆਂ ਆ ਇੱਧਰ ਮੁੰਡਿਆਂ ਨੇ ਪੂਰੀਆਂ ਵਧੀਆ। ਤੇ ਇੱਧਰ ਮੇਜਰ ਬਾਈ ਵੀ ਸਾਡੇ ਨਾਲ ਆ, ਠੀਕ ਆ, ਤੇ ਹੋਰ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਆ ਮੇਲੇ ਦੀ ਪ੍ਰਮੋਸ਼ਨ ਵਾਸਤੇ।
ਧੰਨਵਾਦ, ਹਾਏ ਹਾਏ, ਧੰਨਵਾਦ ਆ, ਧੰਨਵਾਦ ਆ।
ਜੈ ਜੈਕਾਰ ਹੋਈ ਪਈ।
ਤੇ ਇੱਕ ਲਾਸਟ ਵਿੱਚ ਇੱਕ ਉੱਭਰਦੀ ਆਵਾਜ਼ ਸਾਡੇ ਕੋਲ ਆਈ ਹੋਈ ਆ, ਇਹ ਆਵਾਜ਼ ਦਾ ਵੀ welcome ਕਰਨਾ ਬੜਾ ਜ਼ਰੂਰੀ ਆ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਕੁ ਗੀਤ ਦੇ ਬੋਲ ਤੁਹਾਨੂੰ ਸੁਣਾਉਣ ਲੱਗਾ। ਬਹੁਤਾ ਸੀ ਵਿਆਹ ਦਾ ਮੈਨੂੰ ਚਾਅ ਮਿੱਤਰੋ, ਪਤਾ ਨਹੀਂ ਸੀ ਅੱਬ ਪੈਂਦਾ ਆ ਮਿੱਤਰੋ। ਹੋ ਪੇਕੇ ਜਾਣ ਦੇ ਡਰਾਵੇ ਗੱਲ ਗੱਲ ਤੇ, ਹੋ ਪੇਕੇ ਜਾਣ ਤੇ ਡਰਾਵੇ ਗੱਲ ਗੱਲ ਤੇ, ਤੇ ਮੈਂ ਹੁਕਮ ਵਜਾਉਂਦਾ ਫਿਰਦਾ। ਹੋ ਜਿਹਦਾ ਚੱਲਦਾ ਇਲਾਕੇ ਵਿੱਚ ਨਾਂ, ਜੱਟ ਚੁੰਨੀਆਂ ਸੁਕਾਉਂਦਾ ਫਿਰਦਾ।
ਆ ਬਾਤਾਂ
ਹੋ ਜਿਹਦਾ ਚੱਲਦਾ ਇਲਾਕੇ ਵਿੱਚ ਨਾਂ, ਜੱਟ ਚੁੰਨੀਆਂ ਸੁਕਾਉਂਦਾ ਫਿਰਦਾ ਹੈ।
ਕਿਆ ਬਾਤਾਂ, ਕਿਆ ਬਾਤਾਂ, ਧੰਨਵਾਦ ਆ। ਤੇ ਜਿੰਨੇ ਤੁਸੀਂ ਲਾਈਵ ਦੇਖਦੇ ਤੁਹਾਡਾ ਸਾਰਿਆਂ ਦਾ welcome ਆ, ਤੇ ਖਾਸ ਕਰਕੇ Hamdard Tv ਦਾ ਵੀ welcome ਆ। ਜ਼ਿੰਦਾਬਾਦ ਟੀਵੀ, ਜ਼ਿੰਦਾਬਾਦ ਰੇਡੀਓ ਵੀ ਤੁਹਾਡੇ ਨਾਲ ਆ, ਤੇ ਆਪਾਂ ਸਾਰਿਆਂ ਦਾ welcome ਕਰਦੇ ਆ। ਤੁਹਾਡਾ ਆਪਣਾ ਪੰਜਾਬ ਡੇ ਮੇਲਾ ਤੇ ਆਪਾਂ ਰਲ ਮਿਲ ਕੇ ਤੁਹਾਡਾ ਸਾਰਿਆਂ ਦਾ welcome ਹੈ। ਤੇ ਕਿਆ ਬਾਤਾਂ, ਬੌਬੀ ਪੰਧੇਰ, ਬੌਬੀ ਪੰਧੇਰ ਵੀ ਮੇਰਾ ਛੋਟਾ ਵੀਰ ਆ ਗਿਆ, ਇਹਦਾ ਵੀ welcome ਕਰਨਾ ਤੇ ਇਹਨੇ ਰੌਣਕਾਂ ਲਾਤੀਆਂ। ਥੋੜ੍ਹਾ ਜਿਹਾ ਲੇਟ ਆ, ਮਾੜਾ ਕਰਿਓ ਅਪਡੇਟ ਮਾੜਾ ਜਿਹਾ ਕੁਛ।
ਅੱਜ ਪੰਜਾਬ ਡੇ ਮੇਲੇ ਦਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਸਾਰੇ ਕਲਾਕਾਰਾਂ ਨੇ ਹਾਜ਼ਰੀ ਲਵਾਈ ਆ। ਚਲੋ, ਮੈਂ ਮੇਲੇ ਦੀ ਸ਼ੁਰੂਆਤ ਕੀਤੀ ਸੀਗੀ ਧਾਰਮਿਕ ਗੀਤ ਦੇ ਨਾਲ ਤੇ ਬਹੁਤ ਵਧੀਆ ਮੇਲੇ ਦਾ ਆਗਾਜ਼ ਹੋਇਆ। ਤੇ ਹੁਣ 19 ਅਕਤੂਬਰ ਨੂੰ ਜਿੰਦਾਬਾਦ ਮੇਲਾ ਹੋ ਰਿਹਾ। ਮੇਜਰ ਬਾਈ ਜੀ ਚੱਕ ਸਾਬੂ ਵਾਲੇ ਜਿੰਦਾਬਾਦ ਰੇਡੀਓ ਵੱਲੋਂ ਮੇਲਾ ਕਰਾ ਰਹੇ ਹਾਂ ਅਸੀਂ ਸਾਰੇ, ਜਿਹਦੇ ਵਿੱਚ ਬਹੁਤ ਸਾਰੇ ਉੱਚ ਕੋਟੀ ਦੇ ਕਲਾਕਾਰ ਪਹੁੰਚਣਗੇ। ਜਿਵੇਂ ਅੱਜ ਕਲਾਕਾਰ ਪਹੁੰਚੇ ਆ, ਮੈਂ ਵੀ ਉਹਦੇ ਵਿੱਚ ਆਪਣੀ ਹਾਜ਼ਰੀ ਲਵਾਵਾਂਗਾ। ਤੁਹਾਡਾ ਬਾਹਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੋ ਲਾਈਨਾਂ। ਇਹ ਗੱਲ ਤੇ ਹਰ ਕੋਈ ਜਾਣਦਾ ਏ ਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਬਣਿਆ, ਹੀਰ ਵੀ ਛੱਡ ਗਈ ਪੂਰ ਸਹੇਲੀਆਂ ਦਾ। ਇੱਕ ਦਿਨ ਅਸਾਂ ਪਰਦੇਸੀਆਂ ਵੀ ਤੁਰ ਜਾਣਾ, ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। Thank you ਬਾਈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਧੰਨਵਾਦ, ਧੰਨਵਾਦ, ਧੰਨਵਾਦ। ਜਿੰਨੇ ਵੀ ਤੁਸੀਂ ਸਾਨੂੰ ਲਾਈਵ ਦੇਖਦੇ ਆ, ਤੁਹਾਡਾ ਸਾਰਿਆਂ ਦਾ welcome ਇੱਕ ਵਾਰੀ ਫਿਰ, ਤੇ ਜੁੜ ਰਹੋ, ਪਿਆਰ ਬਣਾ ਸਤਿਕਾਰ ਬਣਾ ਕੇ ਰੱਖਿਓ। Hamdard Tv ਦਾ ਇੱਕ ਵਾਰੀ ਫਿਰ ਮੈਂ ਧੰਨਵਾਦ ਕਰਦਾ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ, ਔਰ ਬਹੁਤ ਬਹੁਤ ਅਸੀਂ ਮੁਬਾਰਕਬਾਦ ਦਿੰਦੇ ਹਾਂ ਜਸਵਿੰਦਰ ਖੋਸਾ ਤੇ ਉਹਨਾਂ ਦੀ ਟੀਮ ਨੂੰ। ਲਗਾਤਾਰ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਇਹ ਫੰਕਸ਼ਨ ਕਰਾਉਂਦੇ ਨੇ, ਮੇਲਾ ਕਰਾਉਂਦੇ ਨੇ। ਅੱਜ ਵੀ ਬੜਾ ਮੇਲਾ ਕਾਮਯਾਬ ਸੀਗਾ। ਜਿੰਨੇ ਵੀ ਦਰਸ਼ਕ ਪਹੁੰਚੇ ਨੇ ਉਹਨਾਂ ਦਾ ਵੀ welcome ਹੈ ਔਰ ਸਾਰੇ ਸਪਾਂਸਰਾਂ ਦਾ ਧੰਨਵਾਦ ਹੈ। ਤੇ ਇੱਕ ਵਾਰੀ ਫਿਰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਖੋਸਾ ਸਾਹਿਬ ਦੀ ਟੀਮ ਨੂੰ। Thank you.
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, Hamdard Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਪੰਜਾਬ ਡੇ ਟਰੱਕ ਸ਼ੋਅ ਮੇਲਾ ਹੋ ਰਿਹਾ ਇਸ ਵੇਲੇ ਲਾਈਵ ਦੇਖ ਰਹੇ ਹੋ ਤੁਸੀਂ। ਮੇਰੇ ਨਾਲ ਮੌਜੂਦ ਨੇ ਪੰਜਾਬ ਦੀ ਬਹੁਤ ਹੀ ਸੋਹਣੀ ਮੁਟਿਆਰ ਰੂਬੀ ਕੌਰ ਸਿੰਗਰ। ਸੋ ਇਹਨਾਂ ਨੇ ਵੀ ਮੇਲੇ ਦੇ ਵਿੱਚ ਆ ਕੇ ਮੇਲੇ ਦੀ ਰੌਣਕ ਨੂੰ ਵਧਾਇਆ, ਗੀਤ ਗਾਏ ਨੇ। ਸੋ ਮੈਂ ਕਹੂੰਗਾ ਮੈਡਮ ਜੀ, ਇੱਕ ਵਾਰੀ ਮੇਲੇ ਦੇ ਸੰਬੰਧ ਵਿੱਚ ਕੁਝ ਨਾ ਕੁਝ ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਰੂਬੀ ਕੌਰ। ਸੋ ਅੱਜ ਅਸੀਂ ਸਾਰੇ ਇਕੱਠੇ ਹੋਏ ਆ ਪੰਜਾਬ ਡੇ ਮੇਲੇ ਤੇ। ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਤੇ ਬਹੁਤ ਵਧੀਆ ਵਧੀਆ ਸਾਰੇ ਸਿੰਗਰਾਂ ਨੇ ਗਾਇਆ। ਸੋ ਮੈਨੂੰ ਵੀ ਗਾਉਣ ਦਾ ਮੌਕਾ ਮਿਲਿਆ। ਸੋ ਸਾਰਿਆਂ ਦਾ thank you so much, ਜਿੰਨੇ ਵੀ ਉੱਥੇ ਆਡੀਅੰਸ ਆਈ ਆ, thank you ਜੀ।
Thank you ਜੀ ਰੂਬੀ ਕੌਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। Hamdard Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ, ਸ਼ੁਕਰੀਆ, ਮਿਹਰਬਾਨੀ, thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਵਧਾਈ ਦੇ ਪਾਤਰ ਹਾਂ ਆਪਾਂ ਸਾਰੇ ਪੰਜਾਬੀ, ਜਿਨ੍ਹਾਂ ਨੇ ਖੋਸੇ ਬਾਈ ਨੂੰ ਵਧਾਈਆਂ। ਸਭ ਤੋਂ ਪਹਿਲਾਂ ਖੋਸੇ ਬਾਈ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। 30-35 ਸਾਲ ਪੁਰਾਣਾ ਮੇਲਾ ਇਹਨਾਂ ਨੇ ਪੰਜਾਬੀ ਸੱਭਿਆਚਾਰ ਨੂੰ ਹਾਲੇ ਤੱਕ ਸਾਂਭ ਕੇ ਰੱਖਿਆ।
ਤੇ ਐਵਰੀ ਈਅਰ ਕਹਿੰਦੇ ਤੋਂ ਕਹਿੰਦਾ ਇੱਥੇ ਸਿੰਗਰ ਆਉਂਦਾ ਤੇ ਬਹੁਤ ਵਧੀਆ ਪਰਿਵਾਰਕ ਮਾਹੌਲ ਹੁੰਦਾ। ਤੁਸੀਂ ਦੇਖ ਸਕਦੇ ਆ ਅਲੱਗ-ਅਲੱਗ ਤਰ੍ਹਾਂ ਦੇ ਸਟਾਲ ਲੱਗੇ ਹੋਏ ਆ, ਫੈਮਿਲੀ ਸ਼ੋਅ ਆ, ਫੈਮਿਲੀ ਮੇਲਾ ਆ। ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਸੰਗਤਾਂ ਆਈਆਂ ਦੇਖਣ, ਬਹੁਤ ਬਹੁਤ ਧੰਨਵਾਦ ਜੀ, thank you.
Thank you ਜੀ। ਤੇ ਮੈਂ ਆਪਣੇ ਦੋਸਤ ਨੂੰ ਕਹੂੰਗਾ ਰੂਟਸ ਪੰਜਾਬੀ ਚੈਨਲ ਤੋਂ, ਉਹ ਵੀ ਸਰਦਾਰ ਜੀ ਕੁਝ ਜੀ ਮੇਲੇ ਬਾਰੇ ਚਾਨਣਾ ਪਾਓ। Thank you ਜੀ।
ਬਿਲਕੁਲ ਜੀ, ਦੇਖੋ ਇੱਥੇ ਕੈਨੇਡਾ 'ਚ ਪਤਾ ਆਪਾਂ ਨੂੰ ਕੰਮਕਾਰ ਬਹੁਤ ਨੇ, ਸਟ੍ਰੈਸ ਬਹੁਤ ਆ, ਕੰਮਕਾਰ ਨੇ, ਉਹਦੇ ਵਿੱਚ ਜਿਵੇਂ ਐਦਾਂ ਦੀਆਂ ਚੀਜ਼ਾਂ ਸਾਨੂੰ ਰੀਚਾਰਜ ਕਰਦੀਆਂ ਨੇ। ਜਦੋਂ ਸੱਭਿਆਚਾਰ ਕੋਈ ਵੀ ਐਕਟੀਵਿਟੀ ਹੁੰਦੀਆਂ, ਜਿਵੇਂ ਅੱਜ ਖੋਸਾ ਸਾਹਿਬ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਬਹੁਤ ਵੱਡੇ ਵੱਡੇ ਸਿੰਗਰ ਆਏ, ਕੋਈ ਪੇਡ ਨਹੀਂ ਹੈਗਾ, ਨੋ ਫ੍ਰੀ ਐਂਟਰੀ ਆ, ਫ੍ਰੀ ਪਾਰਕਿੰਗ, ਸਾਰਾ ਕੁਝ ਫ੍ਰੀ ਆ, ਲੋਕੀ ਇੰਜੋਏ ਕਰ ਰਹੇ ਨੇ। ਖਾਸ ਕਰਕੇ ਪੰਜਾਬੀ ਸੱਭਿਆਚਾਰ ਦੇ ਸੰਬੰਧ ਦੇ ਵਿੱਚ ਇਹ ਮੇਲਾ ਕਰਵਾਇਆ ਜਾਂਦਾ ਪਿਛਲੇ 30-35 ਸਾਲਾਂ ਤੋਂ। ਬਹੁਤ ਸੋਹਣਾ ਲੋਕੀ ਇੰਜੋਏ ਕਰ ਰਹੇ ਨੇ। ਬਹੁਤ ਆਪਾਂ ਇੱਥੇ ਦੇਖਦੇ ਹਾਂ ਵੀ ਆਪਣਾ ਸੱਭਿਆਚਾਰ ਕੁੜਤੇ ਚਾਦਰੇ ਪਾ ਕੇ ਆਏ ਨੇ।
ਲੱਗਦਾ ਹੀ ਨਹੀਂ ਆਪਾਂ ਕੈਨੇਡਾ ਦੇ ਵਿੱਚ, ਮੈਨੂੰ ਲੱਗਦਾ ਆਪਾਂ ਪੰਜਾਬ ਦੇ ਵਿੱਚ ਕਿਤੇ ਪਿੰਡ ਵਿੱਚ ਮੇਲਾ ਦੇਖ ਰਹੇ ਹਾਂ।
ਹਾਂ, ਬਹੁਤ ਸਾਰੇ ਮੈਂ ਕਹਿੰਦਾ ਬਜ਼ੁਰਗ ਵੀ ਕੁੜਤੇ ਚਾਦਰੇ ਹੀ ਪਾ ਕੇ ਆਏ ਨੇ, ਬਹੁਤ ਵਧੀਆ ਮਾਹੌਲ ਲੱਗਦਾ ਨਾ।
ਯਾ, ਬਿਲਕੁਲ ਜੀ ਬਿਲਕੁਲ, ਲੰਗੀਆਂ ਜੁੱਤੀਆਂ, ਚਾਦਰੇ, ਕੁੜਤੇ, ਪੂਰਾ ਪੰਜਾਬ ਵਾਲਾ ਮਾਹੌਲ ਬਣਿਆ ਪਿਆ ਜੀ। ਮੈਂ ਕਹਿੰਦਾ ਪੰਜਾਬੀ ਇਸੇ ਤਰ੍ਹਾਂ ਹੀ ਕੈਨੇਡਾ ਦੇ ਵਿੱਚ ਛਾਏ ਰਹਿਣ, ਚੜ੍ਹਦੀ ਕਲਾ 'ਚ ਵਿੱਚ ਰਹਿਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪ੍ਰੇਮ ਗਿੱਲ। ਅੱਜ ਅਸੀਂ ਪੰਜਾਬ ਡੇ ਮੇਲੇ ਦੇ ਵਿੱਚ ਆਏ ਹਾਂ ਜੀ। ਮੇਲਾ ਕਾਫੀ ਭਰਿਆ ਹੈ ਜੀ। ਮੇਰਾ ਖਿਆਲ ਇਹ ਮੇਲਾ ਸਾਡੇ ਖੋਸਾ ਭਾਜੀ ਤਕਰੀਬਨ 35-36 ਸਾਲ ਤੋਂ ਕਰਵਾ ਰਹੇ ਆ ਔਰ ਹਰੇਕ ਸਾਲ ਹੀ ਕਾਫੀ ਮੇਲਾ ਭਰਦਾ ਜੀ। ਇਸ ਵਾਰੀ ਵੀ ਜਿਹੜੇ ਸਾਡੇ ਪੰਜਾਬੀ ਭਰਾ ਆ ਸਾਰੇ ਬੜੇ ਹੁੰਮ ਹੁਮਾ ਕੇ ਆਏ ਆ।
ਬਹੁਤ ਸਤਿਕਾਰ ਆ ਅੱਜ ਦੇ ਆਪਣੇ ਮੇਲੇ ਦੇ ਉੱਤੇ। ਇੱਥੇ ਜਸਵਿੰਦਰ ਖੋਸਾ ਹੁਣੀ ਹਰ ਸਾਲ ਦੀ ਤਰ੍ਹਾਂ ਇੱਕ ਵੱਡਾ ਇਵੈਂਟ ਇਹ ਕਰਾਉਂਦੇ ਆ ਤੇ ਔਰ ਵੱਡੀ ਛਾਪ ਛੱਡਦੇ ਆ। ਉਹਦੇ ਲਈ ਬਹੁਤ ਬਹੁਤ ਸਤਿਕਾਰ ਆ ਜਸਵਿੰਦਰ ਖੋਸੇ ਲਈ ਤਾਂ ਉਹਦੀ ਪੂਰੀ ਟੀਮ ਲਈ, ਪੁਸ਼ਪਿੰਦਰ ਸੰਧੂ ਲਈ, ਅਵਤਾਰ ਧਾਲੀਵਾਲ ਲਈ, ਜਸਵਿੰਦਰ ਖੋਸੇ ਲਈ ਬਹੁਤ ਸਤਿਕਾਰ ਆ।
ਤਾਂ ਇੱਥੇ ਹੋਰ ਵੀ ਜੋ ਆਮ ਲੋਕ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਅੰਕਲ ਜੀ, ਤੁਸੀਂ ਮੇਲੇ ਤੇ ਪਹੁੰਚੇ ਹੋਏ ਹੋ, ਕਿਵੇਂ ਮਹਿਸੂਸ ਕਰ ਰਹੇ? ਰੌਣਕਾਂ ਲੱਗੀਆਂ ਹੋਈਆਂ ਨੇ।
ਹਾਂ ਭਾਈ, ਮੇਲੇ ਤੇ ਬਹੁਤ ਰੌਣਕਾਂ ਨੇ। ਅਸੀਂ ਟੀਮ ਦੇ ਮੈਂਬਰ ਹਾਂ ਸਰਦਾਰ ਖੋਸਾ ਸਾਹਿਬ ਦੇ ਨਾਲ। ਪੰਜਾਬ ਡੇ ਮੇਲਾ ਦੇ ਅਸੀਂ ਤਕਰੀਬਨ 15-16 ਸਾਲ ਤੋਂ ਜੁੜੇ ਹੋਏ ਹਾਂ ਨਾਲ, ਟੀਮ ਵਰਕਰ ਹਾਂ ਅਸੀਂ ਸਾਰੇ। ਅਸੀਂ ਇੱਕ ਐਂਟਰਟੇਨਮੈਂਟ ਦਾ ਸਾਧਨ ਬਣਾ ਕੇ ਲੋਕਾਂ ਨੂੰ ਇੱਕ ਜਿਵੇਂ ਅਸੀਂ ਸਟ੍ਰੈਸ ਦੇ ਵਿੱਚੋਂ ਗੁਜ਼ਰ ਕੇ ਇੱਕ ਦਿਨ ਖੁਸ਼ ਕਰਨ ਦਾ ਇੱਕ ਦਿਨ ਰੱਖਿਆ ਸੀ ਇਹ ਪੰਜਾਬ ਡੇ ਮੇਲਾ। ਇਹ ਅਸੀਂ ਤਕਰੀਬਨ ਲੇਬਰ ਡੇ ਤੇ ਕਰਾਈਦਾ, ਇੱਕ ਹੀ ਥੋੜਾ ਇੱਕ ਵੀਕ ਲੇਟ ਹੋ ਗਿਆ। ਉਸ ਕਰਕੇ ਅਸੀਂ ਖੋਸਾ ਸਾਹਿਬ ਦਾ, ਟੀਮ ਦਾ, ਸਾਰੇ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਜਿੰਨੇ ਵੀ ਸਰੋਤੇ ਆਏ ਆ ਵੇਖਣ ਵਾਲੇ ਸਾਰੇ, ਸਭ ਦਾ ਧੰਨਵਾਦ ਕਰਦੇ ਹਾਂ। ਸਾਨੂੰ ਚੜ੍ਹਦੀ ਕਲਾ 'ਚ ਰਹੋ, ਸਾਰੇ ਖੁਸ਼ ਰਹੋ, ਇੱਦਾਂ ਦੇ ਐਂਟਰਟੇਨਮੈਂਟ ਤੇ ਜ਼ਰੂਰ ਆਓ। ਤੇ ਸਾਰਾ ਕੁਝ ਅਸੀਂ ਫ੍ਰੀ ਆ, ਕੋਈ ਟਿਕਟ ਨਹੀਂ, ਇੱਥੇ ਖੁੱਲ੍ਹਾ ਮੇਲਾ ਰੱਖਿਆ, ਹਰ ਸਾਲ ਰੱਖੀਦਾ ਅਸੀਂ, ਕੋਈ ਸਾਡਾ ਸ਼ੋਅ ਨਹੀਂ ਗਾ। ਇਹਨੂੰ ਕਹਿੰਦੇ ਮੇਲਾ। ਜਿਹੜਾ ਫ੍ਰੀ ਹੁੰਦਾ ਨਾ ਬਿਨਾਂ ਟਿਕਟ ਤੋਂ, ਉਹਨੂੰ ਮੇਲਾ ਕਿਹਾ ਜਾਂਦਾ। ਜਿਹੜਾ ਹੁੰਦਾ ਟਿਕਟ ਲਾ ਕੇ ਭਾਵੇਂ ਗਰਾਊਂਡ 'ਚ ਕੀਤਾ ਜਾਵੇ, ਉਹ ਸ਼ੋਅ ਹੁੰਦਾ।
ਤੇ ਕਈ ਸਾਲਾਂ ਤੋਂ ਇਹ ਮੇਲਾ ਚੱਲਿਆ ਆ ਰਿਹਾ ਤੇ ਨਾਰਥ ਅਮਰੀਕਾ ਦਾ ਮੇਰਾ ਖਿਆਲ ਸਭ ਤੋਂ ਵੱਡਾ ਇਹ ਮੇਲਾ ਹੈਗਾ ਜਿਹੜਾ ਫ੍ਰੀ ਹੈਗਾ, ਬਿਲਕੁਲ ਫ੍ਰੀ ਇਹਦੀ ਟਿਕਟ ਆ, ਫ੍ਰੀ ਪਾਰਕਿੰਗ ਹੈਗੀ ਹੈ। ਤੇ ਬੇਸ਼ੁਮਾਰ ਕਲਾਕਾਰ ਇੱਥੇ ਜਿੱਥੇ ਸੁਣਨ ਨੂੰ ਮਿਲਦੇ ਨੇ, ਉੱਥੇ ਪੁਰਾਣੇ ਮਿੱਤਰਾਂ ਦੋਸਤਾਂ ਨਾਲ ਵੀ ਸਾਂਝ ਪੈਂਦੀ ਹੈ। ਪੁਰਾਣੇ ਪਰਿਵਾਰ ਜਿਹੜੇ ਤੁਹਾਡੇ ਨਾਲ ਸਿਰਫ ਫੋਨ ਤੇ ਜਿਨ੍ਹਾਂ ਦੀ ਗੱਲ ਹੁੰਦੀ ਆ, ਉਹਨਾਂ ਨੂੰ ਰੂਬਰੂ ਤੁਸੀਂ ਮਿਲ ਸਕਦੇ ਹੋ। ਸੋ ਮੈਂ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮਹਿਫਿਲ ਮੀਡੀਆ ਟੀਮ ਨੂੰ, ਪੁਸ਼ਪਿੰਦਰ ਸੰਧੂ ਭਾਜੀ, ਅਵਤਾਰ ਧਾਲੀਵਾਲ ਜੀ, ਜਿੰਮੀ ਕੌਸ਼ਿਕ ਤੇ ਨਾਲ ਜਸਵਿੰਦਰ ਖੋਸਾ ਜੀ ਨੂੰ ਬਹੁਤ ਬਹੁਤ ਧੰਨਵਾਦ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਨੂੰ ਦਿਖਾਇਆ ਪੰਜਾਬ ਡੇ ਮੇਲਾ ਐਂਡ ਟਰੱਕ ਸ਼ੋਅ। ਉਮੀਦ ਹੈ ਤੁਹਾਨੂੰ ਵੀ ਚੰਗਾ ਲੱਗਿਆ ਹੋਵੇਗਾ। ਬਰੈਂਪਟਨ ਦੇ ਵਿੱਚ ਕਾਫੀ ਸਾਰੀਆਂ ਰੌਣਕਾਂ ਲੱਗੀਆਂ ਤੇ ਇੱਥੇ ਕਾਫੀ ਲੋਕਾਂ ਨੇ ਮੇਲੇ ਦੀ ਤਾਰੀਫ ਵੀ ਕੀਤੀ, ਆਰਗੇਨਾਈਜ਼ਰਸ ਦੀ ਵੀ ਤਾਰੀਫ ਕੀਤੀ ਕਿ ਮੇਲਾ ਬਹੁਤ ਹੀ ਵਧੀਆ ਆਯੋਜਿਤ ਕੀਤਾ ਗਿਆ ਆ। ਅੱਜ ਦੀ ਰਿਪੋਰਟ ਦੇ ਵਿੱਚ ਫਿਲਹਾਲ ਇੰਨਾ ਹੀ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।